ਹਾਂਜੀ ਸਰ, ਇੱਕ ਰੋਮੀ ਢਾਬਾ ਦੇਰ ਰਾਤ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਸਰ, ਕਰੀਬ 12:30 ਵਜੇ ਸਾਨੂੰ ਇਤਲਾਹ ਮਿਲੀ ਕਿ ਰੋਮੀ ਢਾਬੇ ਦੇ ਨਜ਼ਦੀਕ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟਰੈਕਟਰ ਟਰਾਲੀ ਦਾ। ਉੱਥੇ ਮੈਂ ਮੌਕੇ 'ਤੇ ਪਹੁੰਚਿਆ ਸਮੇਤ ਪੁਲਿਸ ਪਾਰਟੀ ਤੇ ਦੇਖਿਆ ਕਿ ਉੱਥੇ ਕਾਰ ਬਰੀਜਾ ਤੇ ਈ ਰਿਕਸ਼ਾ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ ਸੀ ਤੇ ਮੌਕੇ 'ਤੇ ਸਰਚ ਕੀਤੀ। ਫਿਰ ਅਸੀਂ ਹਸਪੀਟਲ ਪਹੁੰਚੇ, ਸਰਕਾਰੀ ਹਸਪੀਟਲ ਫਗਵਾੜੇ। ਉੱਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ, ਜਿਹਦੇ ਵਿੱਚ ਪਤੀ, ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ 1.5 ਸਾਲ ਦਾ। ਇੱਕ ਬੰਦਾ ਉਹ ਜ਼ਖਮੀ ਸੀ, ਉਹਨੂੰ ਡਾਕਟਰ ਨੂੰ ਪੁੱਛਿਆ ਗਿਆ, ਉਹਨਾਂ ਆਖਿਆ ਮੈਂ ਉਹਨਾਂ ਨੂੰ ਰੈਫਰ ਕਰਤਾ ਗਿਆ ਜਲੰਧਰ ਦਾ।
ਤੇ ਸਰ, ਜਿਹੜੇ ਵਿਅਕਤੀ ਮਰੇ ਆ, ਡੈਥ ਹੋਈ ਆ, ਉਹ ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ?
ਉਹ ਈ ਰਿਕਸ਼ਾ ਤੇ ਸਵਾਰ ਸੀ ਤੇ ਮੰਨ ਦਾ ਨਾਮ ਪੱਪੂ ਜਾਦਵ ਹੈ, ਇੱਕ ਉਹਦੀ ਪਤਨੀ ਸੁਨੀਤਾ ਤੇ ਇੱਕ ਉਹਨਾਂ ਦਾ ਬੱਚਾ 1.5 ਸਾਲ ਦਾ ਇਆਨ।
ਤੇ ਸਰ, ਇਹ ਮਤਲਬ ਕਿ ਕਿੱਦਾਂ ਹੋਇਆ ਐਕਸੀਡੈਂਟ? ਕਿਹੜੀ ਮਤਲਬ ਕਿ ਟਰੱਕ ਦੇ ਵਿੱਚ, ਕਾਰ ਦੇ ਵਿੱਚ, ਇਹ ਕਿੱਦਾਂ ਹੋਇਆ ਐਕਸੀਡੈਂਟ?
ਸਰ, ਮੌਕੇ 'ਤੇ ਦੇਖਿਆ, ਕੋਈ ਮੌਕੇ ਤੇ ਗਵਾਹ ਤਾਂ ਕੋਈ ਮਿਲਿਆ ਨਹੀਂ ਮੈਨੂੰ। ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਟਰਾਲੀ ਸੀ, ਉਹਦੇ ਪਿੱਛੇ ਈ ਰਿਕਸ਼ਾ ਸੀ, ਉਹਦੇ ਪਿੱਛੇ ਕਾਰ ਦਾ ਐਕਸੀਡੈਂਟ ਹੋਇਆ।
ਹਾਂਜੀ ਸਰ, ਇੱਕ ਰੋਮੀ ਢਾਬੇ ਦੇ ਅੱਗੇ ਐਕਸੀਡੈਂਟ ਹੋਇਆ।
ਹਾਂਜੀ, ਨੀਅਰ ਰੋਮੀ ਢਾਬਾ, ਹੁਸ਼ਿਆਰਪੁਰ ਫਗਵਾੜਾ ਰੋਡ ਤੇ ਐਕਸੀਡੈਂਟ ਹੋਇਆ। ਚਾਰ ਸਾਡੇ ਕੋਲ 108 ਤੇ ਚਾਰ ਮਰੀਜ਼ ਲੈ ਕੇ ਆਏ ਸੀ, ਤਿੰਨ ਉਹਦੇ ਵਿੱਚੋਂ ਬਰੋਡ ਡੈਡ ਸੀ, ਕ੍ਰਸ਼ ਇੰਜਰੀ ਹੋਈ ਸੀ ਉਹਨਾਂ ਦੇ। ਉਹ ਆਯਾਂਸ਼ ਇੱਕ 1.5 ਸਾਲ ਦਾ ਬੱਚਾ ਸੀ, ਸੁਨੀਤਾ ਤੇ ਪੱਪੂ। ਇੱਕ ਸੰਜੀਵ ਯਾਦਵ ਪੇਸ਼ੈਂਟ ਸੀ, ਉਹ ਠੀਕ ਸੀ, ਥੋੜ੍ਹੀ ਕ੍ਰਸ਼ ਇੰਜਰੀ ਸੀ ਉਹਦੇ ਰਾਈਟ ਆਰਮ ਤੇ, ਤੇ ਹੋਰ ਥੋੜ੍ਹੀਆਂ ਮਾਈਨਰ ਇੰਜਰੀ ਸੀਗੀਆਂ, ਉਹਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਟ੍ਰਿਕਟ ਹਸਪੀਟਲ।
ਤੇ ਸਰ, ਰੈਫਰ ਕਿੱਥੇ ਕੀਤਾ ਸਰ?
ਜਲੰਧਰ district hospital.